ਜਦੋਂ ਅਸੀਂ ਕਬੱਡੀ ਦੇ ਮੈਚ ਸ਼ੂਟ ਕੀਤੇ ਤਾਂ ਅਸੀਂ ਸੱਚੀ ਮੁੱਚੀ ਦੇ ਜੋ ਕਬੱਡੀ ਖਿਡਾਰੀ ਸੀ, ਜੋ ਟੀਮ ਸੀਗੀ ਕਬੱਡੀ ਦੀ, ਉਹ ਅਸੀਂ ਬੁਲਾਈਆਂ। ਬਲਵਿੰਦਰ ਧਾਲੀਵਾਲ ਜੋ ਸਾਡਾ ਐਕਟਰ ਵੀ ਆ, ਉਹ ਖੁਦ ਕਬੱਡੀ ਦਾ ਖਿਡਾਰੀ ਆ। ਬਬਲੀ ਰਾਮਾ ਦੇ ਨਾਂ ਨਾਲ ਉਹ ਕਬੱਡੀ ਦੇ ਹਲਕਿਆਂ 'ਚ ਬਹੁਤ ਹਰਮਨ ਪਿਆਰਾ ਖਿਡਾਰੀ ਆ। ਇੱਧਰ ਨਿਹਾਲ ਸਿੰਘ ਵਾਲਾ ਮੋਗਾ ਜ਼ਿਲ੍ਹੇ ਦੇ ਵਿੱਚ ਰਾਮਾ ਪਿੰਡ ਆ ਉਹਦਾ, ਤੇ ਉਹਨੇ ਰੋਲ ਕੀਤਾ ਜਿਹੜਾ ਉਹ ਧੀਰਾ ਚੜਿੱਕ, ਚੜਿੱਕ ਪਿੰਡ ਆ ਜਿਹੜਾ ਮੇਰੇ ਨਾਲ ਘੋਲੀਏ ਦੇ ਨਾਲ ਵਾਲਾ ਪਿੰਡ ਆ, ਉੱਥੋਂ ਦਾ ਇੱਕ ਕਰੈਕਟਰ ਕੀਤਾ ਉਹਨੇ। ਤੇ ਬਲਵਿੰਦਰ ਦੇ ਰਾਹੀਂ ਅਸੀਂ ਸੱਚੀ ਮੁੱਚੀ ਦੇ ਜਿਹੜੇ ਕਬੱਡੀ ਖਿਡਾਰੀ ਸੀ ਉਹਨਾਂ ਦੀਆਂ ਟੀਮਾਂ ਬੁਲਾਈਆਂ ਔਰ ਮੈਚ ਸ਼ੂਟ ਕੀਤੇ। ਨਾਲ ਦੀ ਨਾਲ ਮੈਂ ਜੋ ਬਹੁਤ ਮਿਸ ਕਰ ਰਿਹਾ, ਬਹੁਤ ਵੱਡਾ ਯੋਗਦਾਨ ਹੈ, ਉਹ ਹੈ ਸਾਡਾ ਛੋਟਾ ਵੀਰ ਰਾਜਵੀਰ ਜਵੰਦਾ। ਉਹਨੇ ਇੱਕ ਗੀਤ ਗਾਇਆ ਕਬੱਡੀ ਦੇ ਬਾਰੇ, ਜੋ ਇੱਕ ਇਸ ਵੈਬ ਸੀਰੀਜ਼ ਦਾ ਥੀਮ Song ਆ, ਔਰ ਉਹਦਾ ਅਸੀਂ ਅਖਾੜਾ ਵੀ ਸ਼ੂਟ ਕੀਤਾ। ਤੇ ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਮੈਂ ਤਾਂ ਬਹੁਤ ਹੱਸਦਾ ਹੁੰਦਾ ਸੀ ਉਹਨੂੰ, ਬਹੁਤ ਪਿਆਰ ਸੀ ਸਾਡਾ। ਮੈਂ ਉਹਨੂੰ ਕਹਿੰਦਾ ਹੁੰਦਾ ਕਿ ਉਹ ਤੇਰੇ ਪ੍ਰੋਗਰਾਮ ਉੱਦਾਂ ਵੀ ਬਹੁਤ ਲੱਗਦੇ ਆ ਰਾਜਵੀਰ, ਪਰ ਜਦੋਂ ਇਹ ਵੈਬ ਸੀਰੀਜ਼ ਆਈ, ਤੇਰਾ ਇਹ ਗਾਣਾ ਆਇਆ ਕਬੱਡੀ ਵਾਲਾ, ਤਾਂ ਕਬੱਡੀ ਟੂਰਨਾਮੈਂਟਾਂ ਤੇ ਵੀ ਤੇਰੇ ਜਿਹੜੇ ਇਦੂੰ ਵੱਧ ਲੱਗਣਗੇ ਅਖਾੜੇ, ਔਰ ਤੇਰੇ ਤੇਰਾ ਇਹ ਗਾਣਾ ਜਿਹੜਾ ਕਬੱਡੀ ਖਿਡਾਰੀਆਂ 'ਚ, ਕਬੱਡੀ ਨੂੰ ਪਿਆਰ ਕਰਨ ਵਾਲਿਆਂ 'ਚ, ਸਾਡੇ ਪਿੰਡਾਂ ਥਾਵਾਂ ਤੇ ਬਹੁਤ ਚੱਲੂਗਾ। ਪਰ ਚਲੋ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਇਸ ਤੋਂ ਇਲਾਵਾ ਜੋ ਅਸੀਂ ਅੱਜ ਜਿਹੜਾ ਬੰਦਾ ਸਾਡਾ ਬਹੁਤ ਵਧੀਆ ਐਕਟਰ ਆ ਰਾਹੁਲ ਜਗਰਾਨ, ਉਹਨੇ ਬਹੁਤ ਕਮਾਲ ਦਾ ਕਰੈਕਟਰ ਕੀਤਾ, ਤੁਸੀਂ ਦੇਖਿਆ ਵੀ ਹੋਣਾ, ਡੇਰੇਦਾਰ ਬਾਬੇ ਦਾ ਕਰੈਕਟਰ ਆ ਰਾਣੀ ਸ਼ਾਹ ਦਾ। ਉਹ ਪੁਲਿਸ ਦੇ ਵਿੱਚ ਨੌਕਰੀ ਕਰਦਾ, ਉਹਨੂੰ ਛੁੱਟੀ ਨਹੀਂ ਮਿਲੀ, ਇਸ ਕਰਕੇ ਆ ਨਹੀਂ ਸਕਿਆ। ਰਾਹੁਲ ਵੀ ਮੇਰੀਆਂ ਸਾਰੀਆਂ ਵੈਬ ਸੀਰੀਜ਼ 'ਚ ਹੈਗਾ ਪਹਿਲਾਂ ਵੀ। ਇਹਦੇ ਵਿੱਚ ਉਹਦਾ ਬਹੁਤ ਡਿਫਰੈਂਟ ਤੇ ਬਹੁਤ ਵੱਖਰਾ ਕਰੈਕਟਰ ਆ। ਤੇ ਸਾਰੇ ਕਾਸੇ ਦਾ ਜੋ ਸੈਂਟਰ ਹੈ ਉਹ ਹੈ ਸਾਡਾ ਸੁੱਖਾ ਸੁਖਰਾਜ ਸਿੰਘ ਜੈ ਧਾਲੀਵਾਲ, ਜਿਹਨੇ ਇਹ ਕਰੈਕਟਰ ਕੀਤਾ Sukha Raider ਦਾ। ਰੇਡਰ ਸਾਰਿਆਂ ਨੂੰ ਪਤਾ ਹੀ ਹੈ ਕਿ ਕਬੱਡੀ ਦੇ ਵਿੱਚ ਦੋ ਹੀ ਤਰ੍ਹਾਂ ਦੇ ਖਿਡਾਰੀ ਹੁੰਦੇ ਨੇ, ਇੱਕ ਸਟਾਪਰ ਹੁੰਦੇ ਨੇ, ਇੱਕ ਰੇਡਰ ਹੁੰਦੇ ਨੇ, ਇੱਕ ਕੌਡੀ ਪਾਉਣ ਵਾਲੇ ਹੁੰਦੇ ਨੇ, ਇੱਕ ਰੋਕਣ ਵਾਲੇ ਹੁੰਦੇ ਨੇ। ਤੇ ਬਹੁਤ ਵੱਖਰੇ ਵੱਖਰੇ ਖਿਡਾਰੀਆਂ ਦੀਆਂ ਨਾ ਦੇ ਗੁਣ ਹੁੰਦੇ ਨੇ। ਕਈ ਖਿਡਾਰੀ ਆ ਜਿਹੜੇ ਉਹ ਜਾਫੀ ਬਹੁਤ ਚੰਗੇ ਹੁੰਦੇ ਨੇ, ਮਤਲਬ ਜੇ ਕੋਈ ਕੌਡੀ ਪਾਉਣ ਆਇਆ ਉਹਨੂੰ ਫੜ ਕੇ ਰੱਖਣ 'ਚ ਮਹਾਰਤ ਹਾਸਲ ਹੁੰਦੀ ਹੈ। ਕਈ ਆ ਜਿਹੜੇ ਉਹ ਰੇਡ ਪਾਉਣ 'ਚ ਬਹੁਤ ਮਹਾਰਥੀ ਹੁੰਦੇ ਨੇ, ਉਹ ਰੇਡ ਜਦੋਂ ਪਾਉਂਦੇ ਨੇ ਤਾਂ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਹੁੰਦਾ। ਤੇ ਸੁੱਖਾ ਵੀ ਇਸੇ ਤਰ੍ਹਾਂ ਦਾ ਹੀ ਇੱਕ ਕਰੈਕਟਰ ਆ। ਤੇ ਮੇਰੇ ਇਸ ਪੂਰੇ ਦੇ ਪੂਰੇ ਵੈਬ ਸੀਰੀਜ਼ ਦੇ ਵਿੱਚ ਜਿਨ੍ਹਾਂ ਨੇ ਵੀ ਮੇਰਾ ਸਹਿਯੋਗ ਦਿੱਤਾ, ਚਾਹੇ ਮੇਰੀ ਪਰਦੇ ਦੇ ਪਿੱਛੇ ਵਾਲੀ ਟੀਮ ਆ, ਚਾਹੇ ਐਕਟਰ ਨੇ, ਚਾਹੇ ਟੈਕਨੀਸ਼ੀਅਨ ਨੇ, ਕੈਮਰਾਮੈਨ ਆ ਅਰੁਣਦੀਪ ਤੇਜੀ ਸਾਡਾ, ਚਾਹੇ ਸਾਡਾ ਐਡੀਟਰ ਆ, ਚਾਹੇ ਸਾਡੀ ਕੰਪਨੀ ਆ, ਚਾਹੇ ਸਾਡਾ ਭਰਾ ਹੈ ਅਮਨ ਸ਼ਰਮਾ ਜਿਹਨੇ ਪੈਸੇ ਲਾਏ ਪ੍ਰੋਡਿਊਸ ਕੀਤੀ, ਚਾਹੇ ਕੇਬਲ ਵਨ ਦੀ ਟੀਮ ਆ, ਸਾਗਾ ਮਿਊਜ਼ਿਕ ਦੀ ਟੀਮ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਹਾਰਦਿਕ ਜਿਹੜਾ ਹੈ ਧੰਨਵਾਦ ਕਰਦਾ।